ਬਸ ਬਸ ਕੋਈ ਨਾ ਕੋਈ ਰਾਈਟ ਹੋ ਜਾਵੇ ਬੰਦ ਕਰੋ ਕੇ ਆਓ ਬੰਦ ਕਰੋ ਲਾਓ ਅੱਪੈਕੀ ਨੂੰ ਕਿਸੇ ਨਾਲ ਨਹੀਂ ਜਾਵੇਗਾ ਆਪ ਨੇ ਕਰ ਦਿੱਤਾ ਕੱਲ ਤੋਂ ਟੁੱਟ ਕੇ ਆ ਰਿਹਾ ਹੈ ਜੀ ਮਾਸੀ ਜੀ ਉਹਨਾਂ ਦੇ ਇੱਕ ਗੁਰੂ ਘਰ ਆ ਜਾਏ ਤੁਮੇ ਤੁਰਦੀ ਹਲੰਗਾਂ ਜੀ ਬੱਚੇ ਨੂੰ ਲੈ ਗਏ ਗੁਰੂ ਅਨੁਭਈਆ ਫੜੇ ਮੇਰਾ ਆਪਰਾ ਆਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕਦੋਂ ਦਾ ਬੱਚੇ ਦਾ ਵਰਕ ਹੋਇਆ ਉਹਨੂੰ ਤੁਮਨਾ ਸਿੰਘ ਜੀ ਕਦੋਂ ਦੀ ਪਰਟਾਈਂ ਮੱਦੇ ਆਮਰਾਏ ਕੋਈ ਸ਼ੀਰਵਾ ਲੈ ਕੇ ਆਏ ਨੇ ਤਾਂ ਉਸੇ ਤੁਮਨਾ ਨੇ ਅੱਜ ਪੂਰੀ ਕਰਨੀ ਫੇਰੀ ਦੇ ਧਰਮ ਤੋਂ ਬਾਪੂ ਜੀ ਸਰਜੀਤ ਪਾਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਕਿਸੇ ਨੂੰ ਵਿਗਦੇ ਕਿ ਜੀ ਜੀ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋਈ ਆ ਤਾਂ ਤੁਸੀਂ ਨੋ ਸਮਝ ਨਾ ਵੀ ਆ ਗਈ ਉੱਥੋਂ ਕਿ ਰਿਪੋਰਟ ਮਾਰੀ ਜਾਂਦੇ ਰਹੀ ਮੈਂ ਤਾਂ ਨਹੀਂ ਰੋੜ ਪੜਿਆ ਬਾਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀਗੇ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਹੇਤੂ ਪਰੰਤੂ ਮੈਂ ਮੇਰੀ ਖੇਡ ਦੀ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਚਾਹੁੰਦਾ ਹਾਂ ਕਿਉਂਕਿ ਸ਼ਿਮਰਤ ਉਹਰਾ ਆਪਣਾ ਘਰ ਦਾ ਸਿਸਟਮ ਐ ਸਿੱਧੂ ਦੇ ਮੇਨਜ ਦਾ ਕੰਮ ਹੈ ਸਾਰੇ ਖਿਡਰਿਆ ਬੱਲੇ ਤਾਂ ਮੈਂ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੇ ਲੋਕਾਂ ਨੂੰ ਉਹਦਾ ਕਰਕੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਆਦਾ ਇੰਨਾ ਜਿਆਦਾ ਖੇਡ ਨਹੀਂ ਸਕੀ ਤਾਂ ਮੈਨੂੰ ਲੱਗੇ ਵੀ ਮੈਂ ਜੇ ਇਲੈਕਸ਼ਨ ਦਾਉਂਦੇ ਰਹਿੰਦੇ ਨਾ ਕੋਈ ਗੱਲ ਕਰ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮੌਜੂਦ ਕਰਨਾ ਬਾਪ ਜੀ ਰਾਜਾ ਬਰਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਚਲ ਦਿਹਾਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚ ਨਾਲ ਉਹਨਾਂ ਦੇ ਇੰਸਟਿਟਿਊਟ ਕਰੋਗੇ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜ਼ਰੂਰ ਆਵਾਂਗੇ ਸਾਰਿਆਂ ਨਾਲ ਹੀ ਆਪਣੇ ਚਾਹੇ ਜੰਨੀ ਸਾਹਿਬ ਹੋਣ ਭਾਈ ਬਰਿੰਗ ਹੋਣ ਆਪਾਂ ਕੋਈ ਪਾਰਟੀ ਨਾਲ